そうです。 ਚੈਕਿੰਗ ਵੀ ਚਲਾਇਆ ਕੀ ਮਾਮਲਾ ਕੀ ਜੀ ਜੀ ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਸਰਦਾਰ ਸਰਤਾਜ ਸਿੰਘ ਚਾਹਲ ਸਾਹਿਬ ਦੀ ਰਹਿਨੁਮਾਈ ਹੈ ਅੱਜ ਜਿਹੜਾ ਹੈਗਾ ਤਿਉਹਾਰਾਂ ਦੇ ਮੌਕੇ ਤੇ ਵੱਖ-ਵੱਖ ਥਾਵਾਂ ਦੇ ਉੱਪਰ ਪੂਰੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਚੈਕਿੰਗ ਅਭਿਆਨ ਚੱਲ ਰਿਹਾ ਹੈ ਜਿਸ ਵਿੱਚ ਅਸੀਂ ਅੱਜ ਬੱਸ ਸਟੈਂਡ ਸਿਟੀ ਧੂੜੀ ਵਿਖੇ ਇਹ ਚੈਕਿੰਗ ਅਭਿਆਨ ਚਲਾ ਰਹੇ ਹਾਂ ਜਿੱਥੇ ਕਿਸੇ ਵੀ ਸ਼ੱਕੀ ਪੁਰਸ਼ ਜਾਂ ਸ਼ੱਕੀ ਵਸਤੂ ਦੀ ਚੈਕਿੰਗ ਕੀਤੀ ਜਾ ਰਹੀ ਹੈ ਇਹਦੇ ਨਾਲ ਹੀ ਜਿਹੜੇ ਦੋਪਈਆ ਸਵਾਰ ਨੇ ਜਿਨ੍ਹਾਂ ਕੋ ਕੋਈ ਬਿਨਾਂ ਨੰਬਰ ਪਲੇਟ ਤੋਂ ਜਾਂ ਟ੍ਰਿਪਲ ਰੈਡਿੰਗ ਕਰਦੇ ਨੇ ਉਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਤੇ ਚਲਾਨ ਕੀਤਾ ਜਾ ਰਿਹਾ ਹੈ। ਲੋਕਾਂ ਨੂੰ ਕੀ ਸੰਦੇਸ਼ ਦੇਵਾਂਗੇ ਇਸ ਕਿਨ ਤੋਂ? ਮੈਂ ਤੁਹਾਡੇ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਸੰਦੇਸ਼ ਇਹਨਾਂ ਜਾਊਂਗਾ ਕਿ ਜਿਹੜੀ ਸੰਹੂਰ ਪੁਲਿਸ ਹੈ ਉਹ ਬਿਲਕੁਲ ਖੁਸਤੈਦ ਹੈ ਤੇ ਇਸ ਤਿਉਹਾਰ ਦੇ ਮੌਕੇ ਤੇ ਜੇ ਤੁਸੀਂ ਆਪਣੇ ਆਸ-ਪਾਸ ਜਾਂ ਕਿਤੇ ਵੀ ਜਾਂਦੇ ਬਾਜ਼ਾਰ ਦੇ ਵਿੱਚ ਜਾਂ ਆਪਣੇ ਘਰ ਦੇ ਆਸ-ਪਾਸ ਕੋਈ ਛੱਕੀ ਵਸਤੂ ਜਾਂ ਕੋਈ ਛੱਕੀ ਪੁਰਸ਼ ਨੂੰ ਘੁੰਮਦੇ ਦੇਖਦੇ ਹੋ ਤਾਂ ਤੁਰੰਤ ਸਾਡਾਂ ਨਾਲ ਰਾਬਤਾ ਕੀਤਾ ਜਾਵੇ। ਸੰਹੂਰ ਪੁਲਿਸ ਜਿਹੜੀ ਹੈਗੀ ਹੈ ਇਹ ਤਿਉਹਾਰ ਨੂੰ ਪੀਸਫੁਲੀ ਕਰਾਨ ਵਿੱਚ ਬਚਨ ਬੱਧ ਹੈ ਤੇ ਅਸੀਂ ਸਾਰੇ ਜਿਹੜੇ ਸਾਡੇ ਮੁਲਾਜ਼ਮ ਨੇ ਉਹ ਹੁਕਮਾਂ ਪਾੜਨੇ ਤੇ ਕਿਸੇ ਵੀ ਇਦਾਂ ਦੇ ਅਨਸਾਫੀ ਘਟਨਾਵਾਂ ਨੂੰ ਹੁਣ ਤੋਂ ਰੁਕਿਆ ਜਾਊਗਾ ਤੇ ਜਿਹੜੇ ਵੀ ਮਾੜੇ ਅੰਸਰ ਨੇ ਉਹਨਾਂ ਖਿਲਾਫ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਊਗੀ ਤੁਸੀਂ ਸਾਡਾ ਧਿਆਨ ਰੱਖਿਓ ਜੀ ਕਿਤਨਾ ਦੇਖਦਾ